ਝੂਠ ਬੋਲਣ ਵਾਲਾ ਦਿਨ ਦਿਹਾੜੇ SHO Mukhtiar Singh ਮੁਰਦਾਬਾਦ। ਪੁਲੀਸ ਪ੍ਰਸ਼ਾਸਨ ਮੁਰਦਾਬਾਦ। ਸਾਥੀਓ, ਹੁਣ ਜਰਾ ਕੰਨਾਂ ਤੇ ਹੱਥ ਰੱਖਿਓ। 15 ਤਰੀਕ ਨੂੰ 7:30 ਵਜੇ ਦੇ ਲਗਭਗ ਜੱਗਾ ਸਿੰਘ ਡੱਲਾ ਇਹ ਆਪਣੀ ਜਿਹੜੀ ਆ ਮੱਝਾਂ ਦੀ ਫੀਡ ਲੈ ਕੇ ਆਪਣੇ ਪਿੰਡ ਨੂੰ ਜਾ ਰਿਹਾ ਸੀ। ਉੱਥੇ ਰਸਤੇ 'ਚ ਇੱਕ ਬੜੀ ਪੁਰਾਣੀ ਪੁਲੀ ਮਸ਼ਹੂਰ ਆ, ਪਾਣੀ ਜਿਹੜਾ ਬਾਰਿਸ਼ਾਂ ਦਾ ਇੱਧਰ ਉੱਧਰ ਕੱਢਦੀ ਆ। ਜਗਦੇਵ ਖੁਰਦ ਤੋਂ ਅੱਗੇ ਦੁਰਾਲੇ ਤੋਂ ਖਾਦ ਇਹਨੇ ਲਈ ਆ। ਜਦੋਂ ਇਹ ਤੁਰਿਆ ਵਾ, ਇਹਨੂੰ ਕੁਛ ਡਰ ਜਿਹਾ ਭਾਫਿਆ। ਇਹਨੇ ਕਿਹਾ ਉੱਥੇ ਪ੍ਰੋਫੈਸਰ ਨੂੰ ਕਿ ਮੇਰੇ ਨਾਲ ਦੋ ਬੰਦੇ ਭੇਜੋ, ਕਿਉਂਕਿ ਅਸੀਂ ਇਹਨੂੰ ਤਾਕੀਦ ਕੀਤੀ ਸੀ। ਆ ਜਿਹੜੇ ਆਏ ਆ ਨਵੇਂ DSP, ਮੇਰੀ ਗੱਲ ਸੁਣ ਲੈਣ, ਮੈਂ ਕੋਈ ਨਵੀਂ ਹਕੀਕਤ ਪੇਸ਼ ਕਰਨ ਲੱਗਾ। ਉੱਥੇ ਉਹਨੇ, ਅੱਜ ਕੱਲ੍ਹ ਸੂਰਜ ਜਿਹੜਾ 7:30 ਤੋਂ ਵੀ ਬਾਅਦ ਡੁੱਬਦਾ, ਚਾਨਣੀ ਸੀਗੀ। ਇਹਨੇ ਉਹ ਛਿਆਂ ਦੇ ਵਿੱਚੋਂ ਚਾਰ ਬੰਦੇ ਪਛਾਣੇ, ਦੋ ਸਕੇ ਭਰਾ ਜਸਕਰਨ ਸਿੰਘ ਤੇ ਗੁਰਸ਼ਰਨ ਸਿੰਘ ਕਮੀਰਪੁਰੇ ਦੇ, ਦੋ ਇਹਨਾਂ ਦੇ ਗਾਂਹ ਸਾਲੇ, ਇੱਕੇ ਘਰ ਵਿਆਹੇ ਆ, ਕੱਚੇ ਡੱਲੇ। ਚੌਂ ਬੰਦਿਆਂ ਦਾ ਇਹਨੇ ਨਾਂ ਲਿਆ, ਉਹ ਲਿਖਾਏ ਵੀ ਆ ਵੀ ਆਹ ਬੰਦੇ ਜਿਨ੍ਹਾਂ ਮੇਰੇ ਤੇ ਹਮਲਾ ਕੀਤਾ ਤੇ ਦੋ ਅਣਪਛਾਤੇ ਸੀ। ਇਹ ਮੈਂ ਤਾਂ ਦੱਸਣ ਲੱਗਾ, ਗੱਲ ਅੱਗੇ ਆਉਣੀ। ਇਹ ਇਹਨੂੰ ਚੁੱਕ ਕੇ, ਆ ਡਾਕਟਰ ਮੇਰੇ ਕੋਲ ਆ, ਬਲਵਿੰਦਰ ਸਿੰਘ, ਸ਼ਮਸ਼ੇਰ ਸਿੰਘ ਹੋਣੀ, ਕਿਤੇ ਲੱਗ ਗਈ ਆ ਇੱਧਰ ਉੱਧਰ। ਇਹਨਾਂ ਨੇ ਬੜੀ ਹੁਸ਼ਿਆਰੀ ਵਰਤੀ, ਉਹਨੂੰ ਚੁੱਕ ਕੇ ਹਸਪਤਾਲ ਲੈ ਆਏ। ਹਸਪਤਾਲ ਵਾਲਿਆਂ ਕਿਹਾ ਵੀ ਇਹ ਗੰਭੀਰ ਸੱਟ ਆ, ਸਾਡੇ ਕੰਟਰੋਲ 'ਚ ਨਹੀਂ ਆਉਣੀ, ਗੁਰੂ ਨਾਨਕ ਹਸਪਤਾਲ ਚਲੇ ਗਿਆ, ਉੱਥੇ ਦਾਖਲ ਹੋ ਗਿਆ। ਅਸੀਂ 15 ਤਰੀਕ ਰਾਤ ਨੂੰ ਇਹ ਥਾਣਾ ਘੇਰ ਲਿਆ। ਗੱਲ ਨਵੀਂ ਹੈ ਜਿਹੜੀ ਤੁਸੀਂ ਆਏ ਇਹਦੇ ਵਿੱਚ, ਵੱਡੀ ਗਿਣਤੀ 'ਚ ਲੋਕ ਆਏ। ਸਾਨੂੰ ਇਹ ਜਿਹੜਾ SHO ਆ, DSP ਵਿੱਚੇ ਰਲੇ ਆ। SHO ਕਹਿੰਦਾ ਵੀ ਮੈਂ ਸਵੇਰੇ ਬਾਕੀ ਸਾਰੇ ਕੰਮ ਛੱਡੂੰਗਾ, ਪਹਿਲਾਂ ਤੇ ਸਾਨੂੰ ਝੂਠ ਮਾਰਿਆ। ਅਸੀਂ ਜਦੋਂ ਥਾਣੇ ਆਏ, ਕਹਿੰਦਾ ਜੀ ਮੈਂ ਇਸ ਵੇਲੇ ਉਹਨਾਂ ਨੂੰ ਫੜਨ ਚੱਲਿਆ ਕਮੀਰਪੁਰੇ। ਸੁਣ ਲਓ ਗੁਰਨਾਮ ਸਿੰਘ, ਗੱਲ ਤੇਰੇ ਸੁਣਨ ਵਾਲੀ ਗੱਲ ਆ। ਆਂਦਾ ਮੈਂ ਕਮੀਰਪੁਰੇ ਉਹਨਾਂ ਨੂੰ ਫੜਨ ਚੱਲਿਆ, ਮੈਨੂੰ ਪਤਾ ਲੱਗ ਗਿਆ ਸਾਰੀ ਗੱਲ ਦਾ। ਕਮੀਰਪੁਰੇ ਨਹੀਂ ਗਿਆ, ਇੱਥੇ ਚਲ ਗਿਆ ਗੁਰਨਾਮ ਸਿੰਘ ਦੇ ਪਿੰਡ ਉਮਰਪੁਰੇ। ਉੱਥੇ ਬੜਾ ਝਗੜਾ ਹੈ, ਰਫਲਾਂ ਚੱਲਣ ਡਈਆਂ, ਇੱਧਰ 40, ਇੱਧਰ, ਨਾ ਕੋਈ ਗੱਲ ਨਾ ਕੋਈ ਬਾਤ ਆ, ਗਵਾਹ ਜੇ ਗੁਰਨਾਮ ਸਿੰਘ। ਨਿਰਾ ਝੂਠ, ਨਿਰਾ ਝੂਠ। ਸਾਰੇ ਕਹੋ ਮੁਖਤਾਰ ਸਿੰਘ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਠੱਗਾਂ ਦਾ ਠੱਗ ਮੁਖਤਾਰ ਸਿੰਘ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਨੂੰ ਆਣ ਕੇ ਕਹਿੰਦਾ ਬੜਾ ਮੈਂ ਇੱਕ ਉੱਥੇ ਉਹਨਾਂ ਨੂੰ ਬਹਾ ਕੇ ਆਇਆ। ਗੱਲ ਕੀ ਸੀ ਵੀ ਉਹਨਾਂ ਨਾਲ ਹੱਥ ਰਲੇ ਸੀ। ਇਹ ਤਾਰਾਂ ਤਾਂ ਚੰਡੀਗੜ੍ਹ ਤੱਕ ਮਿਲ ਜਾਂਦੀਆਂ ਛੇਤੀ ਤੋਂ ਛੇਤੀ, ਅੱਜ ਕੱਲ੍ਹ ਤੇ ਆਹ ਮੋਬਾਈਲ ਆਏ ਉਹਦੇ ਐ ਹੋ ਜਾਂਦੇ ਆ। ਅਸੀਂ ਫਿਰ ਵੀ ਇੱਥੇ ਇਕੱਠੇ ਹੋ ਕੇ, ਅਸੀਂ ਫਿਰ ਵੀ ਇਸ ਪੁਲਿਸ ਤੇ ਮਾੜਾ ਮੋਟਾ ਹੀ ਕਿਹਾ ਵੀ ਚਲੋ ਉਹ ਸਵੇਰੇ ਜਾਊਗਾ ਹਸਪਤਾਲ 'ਚ, ਪਹਿਲਾ ਕੰਮ ਕਰੂਗਾ, ਪਰਚਾ ਦਾਖਲ ਕਰੂਗਾ। ਗਿਆ ਹੀ ਨਹੀਂ। ਅਸੀਂ 16 ਤਰੀਕ ਨੂੰ ਗਏ, ਸਾਡੀ ਮੀਟਿੰਗ ਸੀ, ਰੋਜ਼ ਹੀ ਮੀਟਿੰਗਾਂ ਹੁੰਦੀਆਂ, ਬਹੁਤ ਵੱਡੀ ਮੀਟਿੰਗ ਸੀ ਉੱਥੇ ਪੁਤਲੀਘਰ। ਅਸੀਂ ਮੀਟਿੰਗ ਤੋਂ ਬਾਅਦ 1:30 ਵਜੇ ਮੇਰੇ ਨਾਲ ਗੁਰਪਾਲ ਸੀ। ਕਿਉਂ ਗੁਰਪਾਲ ਸਿੰਘ?
ਹਾਂਜੀ, ਹਾਂਜੀ ਪ੍ਰਧਾਨ ਜੀ।
ਅਸੀਂ ਜੱਗੇ ਦਾ ਪਤਾ ਲੈਣ ਚਲੇ ਗਏ। ਉਹ ਆਂਦੇ ਇੱਥੇ ਕੋਈ ਥਾਣੇਦਾਰ ਨਹੀਂ ਆਇਆ। ਆ ਡੀਐਸਪੀ ਸੁਣ ਲਓ, ਪਿੱਛੇ ਤੁਸੀਂ ਆਏ ਜੇ ਉੱਥੋਂ ਅੰਮ੍ਰਿਤਸਰ ਤੋਂ, ਗਏ ਨਹੀਂ ਉੱਥੇ। 3:30 ਵਜੇ ਤੱਕ ਅਸੀਂ ਉੱਥੇ ਰਹੇ ਹਾਂ। 3:30 ਵਜੇ ਹੀ ਉੱਥੇ ਖਬਰ ਲਿਖੀ, ਉਹਦੇ ਲਾਗੇ ਪੁੱਛ ਕੇ ਵੀ ਹੁਣ ਕੀ ਕਰੀਏ। ਅਸੀਂ ਕਿਹਾ ਵੀ ਹੁਣ ਕੋਈ ਚਾਰਾ ਨਹੀਂਗਾ। ਅੱਜ ਹੈਗੀ 16 ਤਰੀਕ, ਅਸੀਂ ਕੱਲ੍ਹ 17 ਤਰੀਕ ਨੂੰ ਧਰਨਾ ਲਾ ਦਈਏ, 17 ਤਰੀਕ ਨੂੰ ਧਰਨਾ ਲਾ ਦਈਏ। ਅਸੀਂ 17 ਨੂੰ ਧਰਨਾ ਲਾਤਾ। ਅਜੇ ਮੈਂ ਬਹੁਤ ਵੱਡੀ ਮੀਟਿੰਗ ਗੁਰਦਾਸਪੁਰ ਤੋਂ ਭੱਜ ਕੇ ਆਇਆ, ਜਿਤਨਾ ਕੋਈ ਨਾ ਆ ਵੀ ਕੰਮ ਕਰਕੇ, ਆ ਵੀ ਕੰਮ ਕਰਕੇ। ਸੁਣ ਲਓ ਸਾਥੀਓ, ਅਸੀਂ ਇੱਥੇ ਧਰਨਾ ਸਜਾਤਾ, ਤਿੱਖੜ ਦੁਪਹਿਰੇ ਬਾਜ਼ਾਰਾਂ ਦੀ ਹੁੰਦਿਆਂ ਆਇਆ। 17 ਦੀ 9:45 ਵਜੇ ਡੀਐਸਪੀ ਦਾ ਫੋਨ ਆ ਗਿਆ। ਆਂਦਾ ਮੈਂ ਤੁਹਾਡੇ ਤੇ ਵੀਡੀਓ ਨਾਲ ਗੱਲ ਕਰਨੀ। ਵੀਡੀਓ ਘੁਮਾਤੀ। ਮੇਰਾ ਸੁਭਾਅ ਆ ਵੀ ਮੈਂ ਇਕੱਲਾ ਕਿਉਂ ਸੌਣਾ, ਚਾਰ ਪੰਜ ਬੰਦੇ ਲਾਗੇ ਲੈ ਆਂਦੇ। ਮੇਰੇ ਕੋਲ ਤਾਂ ਵਿਰਸਾ ਸਿੰਘ, ਹੋਰ ਕਾਫੀ ਬੰਦੇ ਬੈਠੇ ਸੀ, ਤੁਸੀਂ ਵੀ ਸੀ ਉੱਥੇ। ਉਹਦੇ ਵਿੱਚ ਕਹਿੰਦਾ ਵੀ ਮੈਂ ਡੀਐਸਪੀ ਬੋਲ ਰਿਹਾ ਅਜਨਾਲੇ ਦਾ, ਮੈਂ ਸਵੇਰੇ 9 ਵਜੇ ਮੇਰੇ ਕੋਲ ਪੰਜ ਬੰਦੇ ਆ ਜਾਓ, ਪੰਜ।
ਮੈਂ ਪਰਚਾ 307 ਦਾ ਕਰ ਦੂੰਗਾ। 307 ਜਿਹਨੂੰ ਅੱਜ ਕੱਲ੍ਹ 109 ਕਹਿੰਦੇ ਆ। ਅਸੀਂ ਗਏ ਸਵੇਰੇ, ਇਹਦੇ ਤੋਂ ਉਹਨੇ ਫੁੱਲ ਚੜ੍ਹਾਤੇ, ਪਰਚਾ ਹੋ ਗਿਆ। ਆ ਪਰਚਾ ਮੇਰੇ ਕੋਲ ਆ, 109 ਲੱਗ ਗਈ। ਅਸੀਂ ਕਹਿੰਦਾ ਮੋਟਰਸਾਈਕਲ ਵੀ ਚੋਰੀ ਕਰਕੇ ਲੈ ਗਏ, ਉਹਦਾ ਸਮਾਨ ਲੈ ਗਏ, ਜਿਹੜੇ ਹਥਿਆਰ ਆ ਉਹ ਬਰਾਮਦ ਕਰਨ ਦੇ, ਉਹ ਸਾਰੀਆਂ ਧਾਰਾਵਾਂ ਲੱਗ ਗਈਆਂ, ਪਰਚਾ ਕੰਪਲੀਟ ਹੋ ਗਿਆ। ਅਸੀਂ ਚਲੋ ਇਸ ਗੱਲ ਦੇ ਉੱਤੇ 17 ਦੀ ਰਾਤ ਨੂੰ ਸਲਾਹ ਪੱਤਾ ਕਰਕੇ ਪ੍ਰਸ਼ਾਦਾ ਇੱਥੇ ਛਕਿਆ। ਕਿਉਂ ਬਈ? ਪ੍ਰਸ਼ਾਦਾ ਇੱਥੇ ਛਕਿਆ। ਰੋਟੀ ਖਵਾਉਣ ਵਾਲੇ ਲੋਕ ਬਹੁਤ ਆ ਜਾਂਦੇ, ਤੁਸੀਂ ਲੜ ਕੇ ਤੇ ਵੇਖੋ ਕਿਤੇ। ਅਸੀਂ ਦਿੱਲੀ ਲੜੇ ਆ, ਉਹ ਯਾਰ ਬਦਾਮ ਆ ਗਏ ਜੀ, ਅੱਜ ਸ਼ਰਦਾਈ ਆ ਗਈ ਜੀ, ਅੱਜ ਜਲੇਬ ਆ ਗਏ ਜੀ। ਅੱਜ ਲੋਕ ਲੜਦਿਆਂ ਦੇ ਮਗਰ ਹੁੰਦੇ ਆ, ਦੂਜਿਆਂ ਦੇ ਮਗਰ ਨਹੀਂ ਹੁੰਦੇ। ਉਹ ਮੈਂ ਸ਼ਬਦ ਕਹਿਣ ਲੱਗਾ, ਮੈਂ ਸੰਕੋਚ ਕਰ ਲਿਆ। ਭਾਵ ਆ, ਉਹਦੇ ਬਾਅਦ 18 ਤਰੀਕ ਲੰਘ ਗਈ, 19 ਲੰਘ ਗਈ ਤੇ 20 ਲੰਘ ਗਈ, 21 ਲੰਘ ਗਈ। 22 ਤਰੀਕ ਨੂੰ ਸਾਡੇ ਬੰਦਿਆਂ ਮਿਹਨਤ ਕਰਕੇ ਦੋ ਬੰਦੇ ਫੜਾਤੇ, ਜਸਕਰਨ ਸਿੰਘ ਤੇ ਗੁਰਸ਼ਰਨ ਸਿੰਘ, ਸਕੇ ਭਰਾ, ਥਾਣੇ ਜਾ ਗਏ। ਅਸੀਂ ਸਤਰਕ ਹੋ ਗਏ ਸਾਰੇ। ਅਸੀਂ ਫਿਰ ਵੀ ਆਵਾਜ਼ ਮਾਰੀ ਵੀ ਆ ਜਾਓ ਲੋਕੋ, ਇਹਨਾਂ ਦੇ ਪਿੱਛੇ ਵਹਿਰੂ ਸੁਖਦੇਵ ਸਿੰਘ ਜੋ ਪੈਸੇ ਗਿਣ ਕੇ ਨਹੀਂ ਲਿਆਉਂਦਾ। ਆ ਡੀਐਸਪੀ ਜਿਹੜੇ ਅੰਮ੍ਰਿਤਸਰੋਂ ਆਏ, ਸੁਣ ਲਓ, ਮੈਂ ਕੋਈ ਆਰਡੀਨਰੀ ਬੰਦਾ ਨਹੀਂ ਕਹਿ ਰਿਹਾ। ਉਹ ਸਾਡੇ ਸਾਹਮਣੇ ਆਇਆ ਝੋਲਾ ਲੈ ਕੇ। ਕਿੰਨਿਆਂ ਬੰਦਿਆਂ ਵੇਖਿਆ ਇੱਥੇ, ਦੱਸੋ ਵੀ? ਵੇਖਿਆ ਨਹੀਂ ਬੀਬੀ ਵੀ ਵੇਖਿਆ? ਅਸੀਂ ਕਿਹਾ ਵੀ ਇਹ ਕੰਮ ਖਰਾਬ ਹੋ ਗਿਆ। ਅਸੀਂ ਹੋਰ ਬੰਦੇ ਸੱਦ ਲਏ, ਉਹ ਬੰਦੇ 30 35 ਇਹਨਾਂ ਦੇ ਸਰਾਣੇ ਬੈਠੇ, ਜਿੱਦਾਂ ਨਾਲੇ ਨੂੰ ਮਿਲੀਏ ਧਰਨਾ ਲੱਗਾ ਹੁੰਦਾ। ਉਹਦੇ ਬਾਅਦ ਸਾਨੂੰ ਕਹਿਤਾ, ਪ੍ਰੋਫੈਸਰ ਸਾਹਿਬ, ਐਸਐਸਪੀ ਰੂਰਲ ਦਾ ਪਹਿਲੀ ਵਾਰ ਮੈਂ ਵੇਖਿਆ, ਏਡੀ ਵੱਡੀ ਹਸਤੀ ਵਾਲਾ ਬੰਦਾ ਵੀ ਗਲਤ ਗੱਲ ਕਰ ਸਕਦਾ। ਮੈਨੂੰ ਫੋਨ ਆ ਗਿਆ, ਸਤਨਾਮ ਸਿੰਘ ਡਾਕਟਰ ਸਾਹਿਬ, ਮੈਂ ਤੁਹਾਡੇ ਬੇਟੇ ਵਰਗਾ, ਅਸੀਂ ਉਹਨਾਂ ਦੀ ਰਵਾਨਗੀ ਪਾ ਲਈ ਆ, ਅਸੀਂ ਉਹ ਹੁਣ ਛੱਡਣੇ ਨਹੀਂ। ਡੀਐਸਪੀ ਜਿਹੜਾ ਉਹਨਾਂ ਤੋਂ ਵੀ ਤਾਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਚੰਗੇ ਸ਼ਬਦ ਵਰਤੇ ਵੀ ਅਸੀਂ ਹੁਣ ਛੱਡਣੇ ਨਹੀਂ ਗੇ। ਸਾਨੂੰ ਹੋਰ ਤਸੱਲੀ ਹੋ ਗਈ। ਮੁਖਤਾਰ ਸਿੰਘ ਬਾਹਰ ਆਇਆ, ਆਂਦਾ ਵੀ ਨਹੀਂ, ਹੁਣ ਤੁਸੀਂ ਇਹ ਛੱਡਣੇ ਨਹੀਂ ਗੇ। ਅਸੀਂ ਚਲੇ ਗਏ। ਤੁਸੀਂ ਮੈਨੂੰ ਦੱਸੋ ਵੀ ਇੰਨੇ ਤਿੰਨ ਵੱਡੇ ਅਫਸਰ ਕਹਿਣ, ਸਾਡਾ ਕੋਈ ਇੱਥੇ ਬਹਿਣ ਦੀ ਗੱਲ ਨਹੀਂ ਸੀ ਹੈਗੀ। ਅਸੀਂ ਚਲੇ ਗਏ। ਅਗਲੇ ਦਿਨ ਬੰਦੇ ਛੱਡਤੇ। ਆਹ ਵਾ ਗੱਲ ਜਿਹੜੀ ਜਿੱਥੇ ਅੜੀ ਆ। ਸਰਦਾਰ ਬਲਦੇਵ ਸਿੰਘ, ਸਮਝ ਲੱਗਦੀ ਉਹ ਯਾਰ, ਐਸਐਸਪੀ ਰੂਰਲ, ਆਈਪੀਐਸ, ਸਟਾਰ ਲੱਗੇ ਇੱਥੇ, ਦੋ ਵਾਰੀ ਫੋਨ ਆਇਆ ਇੱਥੇ, ਡਾਕਟਰ ਸਤਨਾਮ ਸਿੰਘ, ਅਸੀਂ ਰਵਾਨਗੀ ਪਾ ਲਈ, ਅਸੀਂ ਛੱਡਣੇ ਨਹੀਂ ਗੇ। ਛੱਡ ਦਿੱਤੇ ਅਗਲੇ ਬੰਦੇ। ਛੱਡੇ ਕਿਉਂ ਆ? ਧਾਰੀਵਾਲ ਬੋਲ ਪਿਆ, ਕਹਿੰਦੇ ਹੁੰਦੇ ਇਹ ਨਹੀਂ ਬੋਲਦਾ, ਇਹਦੇ ਚ ਨੰਬਰਦਾਰ ਬੋਲਦਾ। ਉਹ ਬੋਲ ਪਿਆ, ਉਹ ਬੋਲ ਪਿਆ, ਉਹ ਬੋਲ ਪਿਆ। ਛੱਡ ਤੇ ਅਸੀਂ ਇਹਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ। ਅਸੀਂ ਉਸੇ ਦਿਨ ਆਉਣਾ ਸੀ ਛੱਡਣ ਲਈ, ਪਰ ਸਾਡੇ ਮੁੰਡਿਆਂ ਦਾ ਤੁਹਾਨੂੰ ਪਤਾ ਕਿਉਂ ਜੀ, ਸਾਰੇ ਤੁਸੀਂ ਜਾਣਦੇ, ਤੁਸੀਂ ਆਪਣੇ ਹੱਥੀਂ ਤੋਰੇ ਆਪਣੇ ਬੇਟੇ। ਜਲੰਧਰ ਬਹੁਤ ਵੱਡਾ ਇਕੱਠ ਸੀ। ਅਸੀਂ ਉਹ 23 ਤਰੀਕ ਨੂੰ ਇਹ ਛੱਡੇ ਆ 5 ਵਜੇ। ਅਸੀਂ ਸਾਰੇ ਜਲੰਧਰ ਨੂੰ ਮਹੀਰਾ ਧੱਕੀਆਂ ਸੀ, ਨਹੀਂ ਤਾਂ ਅਸੀਂ ਉੱਧਰ ਹੀ ਬਹਿ ਜਾਣਾ ਸੀਗਾ ਸਾਥੀ ਜੀ। ਉਹ ਦਿਨ ਲੰਘ ਗਿਆ, 23 ਤਰੀਕ ਲੰਘ ਗਈ, 24 ਲੰਘ ਗਈ। ਅਸੀਂ ਫਿਰ ਆਪਣੇ ਜ਼ਿਲ੍ਹੇ ਵਾਲਿਆਂ ਨੂੰ ਕਿਹਾ, ਸਾਥੀਓ, ਫੇਰ ਤੁਸੀਂ ਕਹੋਗੇ ਵੀ ਕਿਤੇ ਗਲਤ ਕੰਮ ਨਾ ਕਰ ਦਿਓ, ਇਹਨਾਂ ਨਾਲ ਸਾਂਝ ਪਾਈ। ਅੰਮ੍ਰਿਤਸਰ ਮੀਟਿੰਗ ਹੋਈ ਐਤਵਾਰ ਵਾਲੇ ਦਿਨ, ਉਹਦੇ 'ਚ ਫੈਸਲਾ ਹੋਇਆ ਕਿ ਅਸੀਂ 2 ਤਰੀਕ ਨੂੰ ਇੱਥੇ ਧਰਨਾ ਮਾਰਾਂਗੇ। ਕਿਉਂ ਵੀ ਹੋਇਆ ਕਿ ਨਹੀਂ ਹੋਇਆ, ਦੱਸ ਦਿਓ।
ਹੋਇਆ ਜੀ।
ਐਵੇਂ ਨਹੀਂ ਆਏ ਅਸੀਂ, ਇੱਧਰ ਉੱਧਰ ਨਹੀਂ ਆ ਗਏ, ਆਵਾਂ ਗੋਣ ਜੇ ਨਹੀਂ ਆ ਗਏ, ਜਾਂ ਕੋਈ ਡਾਕਟਰ ਸਤਨਾਮ ਸਿੰਘ ਦੀ ਨਿੱਜੀ ਦੁਸ਼ਮਣੀ ਨਹੀਂ ਆ ਗਏ। ਅਸੀਂ ਅੱਜ ਤੋਂ 6 ਮਹੀਨੇ ਪਹਿਲਾਂ ਪਹਿਲੇ ਐਸਐਸਪੀ ਨੂੰ, ਸਰਦਾਰ ਜਤਿੰਦਰ ਸਿੰਘ ਨੂੰ, ਉਸ ਤੋਂ ਬਾਅਦ ਐਸਪੀ ਨੂੰ, ਐਸਐਸਪੀ ਨੂੰ ਕਿਹਾ ਵੀ ਇਸ ਇਲਾਕੇ ਵਿੱਚ ਜਸਕਰਨ ਸਿੰਘ, ਗੁਰਸ਼ਰਨ ਸਿੰਘ ਤੇ ਸਾਰੇ ਇਹ ਜਿਹੜਾ ਵੈਰੂ ਸੁਖਦੇਵ ਸਿੰਘ ਇਹਦੇ ਕਹਿਣ ਦੇ ਉੱਤੇ ਕੰਮ ਕਰਦੇ ਆ। ਨੋਟ ਕਰ ਲਿਆ। ਇਹਨਾਂ ਨੇ ਇੱਕ ਗਰੁੱਪ ਬਣਾਇਆ ਲਿਆ ਮੁੰਡਿਆਂ ਦਾ। ਮੈਂ ਉਹਦਾ ਕਾਲਾ ਦੱਸਦਾ ਕੀ ਹੈਗਾ ਜੀ। ਕੋਈ ਕੰਨ ਤੇ ਜੂੰ ਨਹੀਂ ਸਰਕੀ। ਜਿੱਦਣ ਅਸੀਂ 18 ਤਰੀਕ ਨੂੰ ਡੀਐਸਪੀ ਨਾਲ ਗੱਲ ਕੀਤੀ ਆ, ਮੰਨਿਆ ਵੀ ਤੁਸੀਂ 6-7 ਵਾਰੀ ਕਿਹਾ ਵੀ ਜਸਕਰਨ ਸਿੰਘ ਬਹੁਤ ਮਾੜਾ ਵਾ, ਮੈਂ ਹੱਥ ਨਹੀਂ ਪਾਇਆ ਤੁਸੀਂ। ਆ ਮੇਰੇ ਕੋਲ ਕੇਸ ਹੈ ਇੱਕ, ਉਹਦੇ ਵਿੱਚ ਕੋਈ ਕੇਸ ਹੈ ਇਹਨਾਂ ਦੇ ਉੱਤੇ। ਆ ਕਮੀਰਪੁਰੇ ਦੇ ਬੈਠੇ ਆ, ਉੱਠੋ ਜਾ।
ਇਹਨਾਂ ਦੇ ਵਿੱਚ ਬਲੱਡ ਹੈ ਨਹੀਂ, ਬਹੁਤ ਗਰੀਬ ਆ, ਬਹੁਤ ਗਰੀਬ। ਇਹ 4 ਕਿੱਲੇ ਕਣਕ ਵੱਢਣ ਗਏ, ਜਸਕਰਨ ਸਿੰਘ ਤੇ ਸਾਰੇ ਗੁਰਗੇ ਵੈਰੂ ਸੁਖਦੇਵ ਸਿੰਘ ਦੀ ਸ਼ਹਿ ਤੇ ਇਹਦੀ ਕੁੱਲੀ ਨੂੰ ਅੱਗ ਲਾਤੀ। ਲਾਈ ਕਿ ਨਹੀਂ ਲਾਈ?
ਮੁਰਦਾਬਾਦ, ਮੁਰਦਾਬਾਦ।
ਇਹਦੀ ਕੁੱਲੀ ਨੂੰ ਅੱਗ ਲਾਤੀ। ਇਹਨਾਂ ਛਿਆਂ ਸੱਤਾਂ ਨੂੰ, ਕਣਕ ਵੱਢਣ ਵਾਲਿਆਂ ਨੂੰ ਮੈਂ ਨਾ ਨਾਨੀ ਚੇਤੇ ਕਰਾਤੀ, ਸੱਟਾਂ ਲਾਤੀਆਂ ਗੰਭੀਰ। ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ। ਬਾਬੇ ਨਾਨਕ ਦੇ ਸ਼ਲੋਕ ਨੂੰ ਪੜ੍ਹ ਕੇ ਬਾਬਾ ਅਰਜਨ ਸਿੰਘ ਸੀ ਔਰ ਰਮਜ਼ਾਸ ਧਰਨਾ ਲਾਤਾ। ਉੱਥੇ ਸਾਰਾ ਦਿਨ ਹੀ ਤੱਤੀਆਂ ਤਵੀਆਂ ਤੇ ਬੈਠੇ। ਪਰਚਾ ਹੋ ਗਿਆ ਇਹਨਾਂ ਉੱਤੇ, ਜਸਕਰਨ ਗਾਰਾ ਗੁਰਗਿਆਂ ਦੇ ਉੱਤੇ। ਇਹ ਗੱਲ ਸਮਝਣ ਵਾਲੀ ਜੀ, ਪਰਚਾ ਹੋ ਗਿਆ। ਥਾਣੇਦਾਰ ਨੇ ਕਿਹਾ, ਸਵੇਰੇ ਦੋ ਸਿਪਾਹੀ ਜਾਣਗੇ, ਤੁਹਾਡੀ ਕਣਕ ਵਢਾਉਣਗੇ। ਕਣਕ ਅਜੇ ਖਲੋਤੀ, ਹੁਣ ਕਾਹਦੀ ਕਾਹਦੀ ਰਹਿ ਗਈ ਵਿੱਚ, ਅੱਧੀ ਰੁੜ੍ਹ ਹੋ ਗਈ ਆ। ਇਹ ਘਟਨਾ ਵਾਪਰੀ। ਇਸ ਤੋਂ ਅੱਗੇ ਆ ਜਾਓ। ਆ ਲੜਕੀ ਜਿਹਦਾ ਨਾਂ ਹਰਪ੍ਰੀਤ ਕੌਰ ਆ, ਇਹ ਇਹਨਾਂ ਦੀ ਪੋਤਰੀ ਹੈ ਜਾਂ ਕੀ ਆ? ਕਿਉਂ ਜੀ?
ਪੋਤਰੀ ਹੈ ਜੀ।
ਇਹਦੀ ਪੋਤਰੀ ਆ, ਜਿਨ੍ਹਾਂ ਗੁਰਗਿਆਂ ਨੇ ਕਣਕ ਨਹੀਂ ਵੱਢਣ ਦਿੰਦੇ, ਕੁੱਲੀ ਸਾੜਤੀ। ਇਹ ਵੀਰਵਾਰ ਇੱਥੇ ਪੜ੍ਹਦੀ ਆ 10+2 ਗਰਲ ਸਕੂਲ ਵਿੱਚ। ਇਹਨੂੰ ਘੇਰ ਲਿਆ। ਘੇਰ ਕੇ ਆਪਣੀ ਬਲੈਰੋ ਦੇ ਵਿੱਚ ਜਸਕਰਨ ਨੇ, ਗੁਰਸ਼ਰਨ ਨੇ, ਇੱਕ ਹਰਪ੍ਰੀਤ ਆ, ਹੋਰ ਪੰਜਾਂ ਬੰਦਿਆਂ ਨੇ ਇਹਨੂੰ ਜਲੰਧਰ ਲੈ ਗਏ।
ਪੁਲਿਸ ਪ੍ਰਸ਼ਾਸਨ ਗੁੰਡਾ ਗੱਠਜੋੜ ਮੁਰਦਾਬਾਦ।
ਸਾਡੀ ਆ ਕੁੜੀ ਨਾਬਾਲਗ, ਉਹ ਜਿਨ੍ਹਾਂ ਦੇ ਬਾਰੇ ਕਹਿਣ ਡਿਆ ਆ, ਸ਼ੀਨਾ ਵੀ ਕਹਿ ਰਿਹਾ, ਮੈਂ ਜੇ ਤਿੱਖੇ ਸ਼ਬਦ ਨਹੀਂ ਬੋਲਦਾ। ਉਹ ਗੁੰਡੇ ਇਸ ਕੁੜੀ ਨੂੰ ਚੁੱਕ ਕੇ ਲੈ ਗਏ। ਤੁਹਾਨੂੰ ਗੁੱਸਾ ਆਉਂਦਾ ਕਿ ਨਹੀਂ? 10+2 ਚ ਪੜ੍ਹਦੀ ਝਬਾਲ ਸਾਹਿਬ, ਪੰਜ ਗੁਰਗੇ ਚੁੱਕ ਕੇ ਲੈ ਗਏ, ਜਿਹਦੇ ਸਕੇ ਭਰਾ। ਪਿੱਛੇ ਕੌਣ ਹੈ ਉਹਨਾਂ ਦੇ? ਹਾਂ, ਗੁੰਡਾ, ਸਾਰਾ ਗੁੰਡੀ ਪੁਲਿਸ। ਇਸ ਕੁੜੀ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹਨਾਂ ਵਿਚਾਰਿਆਂ ਨੂੰ ਦਰਖਾਸਤ ਨਹੀਂ ਲਿਖਣੀ ਆਉਂਦੀ, ਸਾਡੇ ਕੋਲ ਨਹੀਂ ਆਏ, ਸਿੱਧੇ ਭੱਜੇ ਥਾਣੇ। ਆਹ ਕੁੜੀ ਮੈਂ ਗੱਲ ਕੀਤੀ ਕੱਲ੍ਹ, ਡੀਐਸਪੀ ਦਾ ਫੋਨ ਆਇਆ, ਮੈਂ ਜਸਕਰਨ ਸੋਹਣੇ ਹੋਰ ਚੰਦ ਚੜ੍ਹਦਾ। ਅਹੇ ਮੈਂ ਉਹਨੂੰ ਹੁਣ ਮੁਸ਼ਕਾਂ ਬੰਨ੍ਹ ਕੇ ਲਿਆਵਾਂ, ਹੱਦ ਹੋ ਗਈ ਹੈ। ਆਹ ਕੁੜੀ ਤੁਹਾਡੇ ਸਾਹਮਣੇ।
ਇਹ ਤਕੜੀ ਰਹੀ ਆ। ਉਹਨਾਂ ਦੇ ਗੱਲ ਜਿੰਨਾ ਕਿ ਵੇਰ ਕਰ ਸਕਦੀ ਪੰਜਾਂ ਬੰਦਿਆਂ ਦੇ। ਇਹਨੂੰ ਜਲੰਧਰ ਲੈ ਗਏ। ਜਲੰਧਰ ਦੇ ਪਿੰਡ ਕਿਹੜੇ ਚ ਲੈ ਗਏ? ਤਲਵੰਡੀ ਮਾਧੋਕੇ। ਉੱਥੇ ਚਾਂਸ ਜਿਸ ਤਰ੍ਹਾਂ ਹੁੰਦਾ ਕੁਦਰਤ ਵੱਲੋਂ, ਕਿਸੇ ਨੂੰ ਪਤਾ ਲੱਗਿਆ ਵੀ ਕੁੜੀ ਆ ਵਾ, ਉਹਨਾਂ ਟੈਲੀਫੋਨ ਕਰਤਾ। ਇਹ ਮਾਂ-ਬਾਪ ਗਏ ਭੱਜੇ ਉੱਥੋਂ ਕੁੜੀ ਨੂੰ ਲੈ ਕੇ। ਇਹ ਉਹ ਆ ਜਸਕਰਨ ਸਿੰਘ ਹੋਣੀ ਆ ਨਵੀਆਂ ਸਿੱਟਾਂ ਬਣਾਉਂਦੇ ਫਿਰਦੇ ਆ। ਉਹ ਯਾਰੋ, ਸਿੱਟ ਉਦੋਂ ਬਣਾਈਦੀ ਜਦੋਂ ਕਤਲ ਦਾ ਪਤਾ ਹੀ ਨਾ ਲੱਗੇ, ਜਦੋਂ ਮੂੰਹ ਸਿਰ ਨਾ ਹੋਵੇ ਉਹਦਾ। ਦਿਨ ਦੀਵੀਂ ਇਹਨਾਂ ਛਿਆਂ ਬੰਦਿਆਂ ਨੇ ਜੱਗੇ ਨੂੰ ਜ਼ਖਮੀ ਕੀਤਾ, ਸੱਟ ਲਾਈ ਹੈ। ਡੀਐਸਪੀ ਸੁਣ ਲੈ, ਇਹਦੇ ਵਿੱਚ ਹੋਰ ਪ੍ਰੂਫ ਕੀ ਚਾਹੀਦਾ? ਕੁੜੀ ਤੁਹਾਡੇ ਸਾਹਮਣੇ ਨਾਬਾਲਗ ਆ। ਤਾਂ ਹੀ ਵੱਜਦੀਆਂ ਨੇ ਜਦੋਂ ਇਹਦੀ ਗੱਲ ਸੁਣੀਦੀ ਆ। ਆ ਇਹਦੀ ਮਾਂ, ਉਹਨਾਂ ਹੀ ਬੰਦਿਆਂ ਚੁੱਕਿਆ 8:40 ਤੇ ਸਵੇਰੇ ਜਦੋਂ ਸਕੂਲ ਚ ਆਏ। ਸਮਝ ਲੱਗੀ ਗੱਲ ਇਹ? ਕੋਈ ਹਨੇਰਾ ਨਹੀਂ, ਕੋਈ ਸਵੇਰਾ ਨਹੀਂ। ਵੀਡੀਓ ਵਾਇਰਲ ਹੋਈ ਆ। ਡੀਐਸਪੀ ਆਏ ਅੰਮ੍ਰਿਤਸਰ ਤੋਂ, ਆ ਜਵਾਬ ਦਿਓ ਸਾਨੂੰ। ਆ ਕੁੜੀ ਅੱਥਰੂ ਕੱਢਣ ਡਈ। ਅਜੇ ਉਹਨਾਂ ਜਸਕਰਨ ਤੇ ਗੁਰਸ਼ਰਨ ਤੇ ਉਹਦੇ ਦੋ ਸਕਿਆਂ ਸਾਲਿਆਂ ਦਾ ਅਜੇ ਵੀ ਕੋਈ ਉਹਦੀ ਲੱਭਣ ਦੀ ਲੋੜ ਆ? ਅਜੇ ਵੀ ਸਿੱਟ ਵਿੱਚੋਂ ਕੀ ਕੱਢਣਾ ਵਾ?
ਗੁੰਡਾਗਰਦੀ ਹੈ ਜੀ।
ਕੋਈ ਐਂਬੀਗਿਊਸ ਹੈ, ਉਹ ਕਿਸੇ ਦੀ ਸਮਝ ਨਹੀਂ ਲੱਗਦੀ ਹੋਵੇ। ਕਿਉਂ ਹਰਪ੍ਰੀਤ? ਦਿਨ ਦੀਵੀਂ ਹਮਲਾ, ਦਿਨ ਦੀਵੀਂ ਹਮਲਾ। ਸੋ ਇਸ ਕਰਕੇ ਤੁਸੀਂ ਬੜੇ ਵੱਡੇ ਕੰਮ ਲਈ ਆਏ ਜੇ, ਬੜੇ ਹੌਸਲੇ ਨਿਭਾਓ। ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ। ਇੱਕ ਤੇ ਉਹਨਾਂ ਦੇ ਉੱਤੇ ਆ ਅਗਵਾ ਕਰਨ ਦਾ ਬੜਾ ਛੋਟਾ ਮੁਕੱਦਮਾ ਨਹੀਂ ਹੁੰਦਾ ਹੈ।
ਬਹੁਤ ਵੱਡਾ ਜੀ।
ਬਹੁਤ ਵੱਡਾ। ਟਸ ਤੋਂ ਮਸ ਨਹੀਂ ਹੋਏ ਅਜੇ ਤੱਕ। ਆਣ ਕੇ ਦੱਸਣ, ਡੀਐਸਪੀ ਬਾਹਰੋਂ ਆਏ ਆ। ਆ ਹਰਪ੍ਰੀਤ ਕੁੜੀ ਨੂੰ ਕੋਈ ਇਨਸਾਫ ਮਿਲਦਾ ਨਹੀਂ ਤੇ ਤਤਪਰ ਹੋ ਜਾਂਦੀ ਪੁਲਿਸ।
ਇਹ ਗੁੰਡਾਗਰਦੀ ਦੀ ਮਦਦ ਕਰਨਾ।
ਇਹ ਅਗਵਾ ਕੀਤੀ ਕੁੜੀ ਪੜ੍ਹਦੀ ਇੱਥੇ ਅਜਨਾਲੇ ਦੇ ਵਿੱਚ, ਉਹਨੂੰ ਗੁੰਡੇ ਦਿਨੇ ਚੁੱਕ ਕੇ ਲੈ ਗਏ ਸਵੇਰੇ ਸਵੇਰੇ। ਇਹ ਹਾਲਾਤ ਆ। ਉਹਨਾਂ ਵਿਰੁੱਧ ਆਏ ਜੇ ਤੁਸੀਂ, ਕੋਈ ਛੋਟੇ ਮੋਟੇ ਕੰਮ ਨਹੀਂ ਆਏ, ਬਹੁਤ ਚੰਗੇ ਕੰਮ ਆਏ ਜੇ।
ਬਿਲਕੁਲ ਠੀਕ।
ਬੜੇ ਗੁਰੂ ਨਾਨਕ ਸਾਹਿਬ ਦੇ ਕਦਮਾਂ ਤੇ ਆਏ, ਗੁਰੂ ਗੋਬਿੰਦ ਸਿੰਘ ਦੇ ਕਦਮਾਂ ਤੇ ਆਏ। ਸੋ ਇਸ ਕਰਕੇ ਬਹੁਤ ਸਾਰੇ ਲੋਕ ਕਹਿ ਦਿੰਦੇ ਆ, ਸਤਨਾਮ ਸਿੰਘ ਧਰਨੇ ਬੜੇ ਲਾਉਂਦਾ। ਮੈਂ ਨਹੀਂ ਧਰਨੇ ਲਾਉਂਦਾ।
ਧਰਨੇ ਸੱਚ ਦੇ।
ਮੇਰੀ ਉਮਰ 75 ਸਾਲ ਹੈ।
ਬਾਕੀ ਤੇ ਚੜ੍ਹ ਕੇ ਆਏ ਹੋਣਗੇ ਮੋਟਰਸਾਈਕਲਾਂ ਤੇ, ਮੈਂ ਤੁਰ ਕੇ ਆਇਆ। ਆਇਆ ਕਿ ਨਹੀਂ ਜੀ? ਤੁਰ ਕੇ। ਐਵੇਂ ਮੈਨੂੰ ਕੁਰਸੀ ਫੜਾਤੀ, ਅਸੀਂ ਧੁੱਪੇ ਬੈਠ ਬੈਠ ਕੇ ਮਰ ਗਏ। ਉਹ ਦਲੀਲਤਾ ਦੀ ਗੱਲ ਆ। ਇਹ ਪੁਲਿਸ ਸਾਡਾ ਅਜਨਾਲੇ ਦਾ ਪ੍ਰਸ਼ਾਸਨ ਹੈ ਤੇ ਸਾਰੇ ਪੰਜਾਬ 'ਚ ਹੀ ਆ, ਪਰ ਇਹ ਇਲਾਕਾ ਸਰਹੱਦੀ ਆ, ਲੋਕ ਪੀੜਤ ਆ, ਲੜਾਈਆਂ ਦੇ ਮਾਰੇ ਆ। ਇਹ ਜ਼ਮੀਨਾਂ 10,686 ਏਕੜ ਇੱਥੇ ਆਏ ਆ ਕੋਟਲੀ ਕੋਕੇ ਦੇ, ਆਏ ਕਿ ਨਹੀਂ ਆਏ ਬਈ? ਹੈ ਕੋਈ ਵਿੱਚੋਂ ਆਇਆ? ਉਹਨਾਂ ਨੋਟਿਸ ਭੇਜਿਆ ਵੀ ਜ਼ਮੀਨ ਤੇ ਇਹ ਜਿਹੜੀ ਆ, ਇਹ ਜੰਗਲਾਤ ਦੀ ਆ। ਕੋਈ ਜੰਗਲਾਤ ਦੀ ਜ਼ਮੀਨ ਨਹੀਂ ਗੀ। ਅਸੀਂ ਟਿਵਾਣੇ ਘੋਗਾ ਲਾਇਆ ਸੀ, ਸਾਰੇ ਤੁਸੀਂ ਸ਼ਾਮਲ ਹੋਏ। ਸੋ ਇਸ ਕਰਕੇ ਇਹ ਸਰਹੱਦ ਦੇ ਉੱਤੇ ਥਾਣਾ ਅਜਨਾਲਾ। ਮੈਨੂੰ ਕੱਲ੍ਹ ਕਹਿੰਦਾ, ਸਤਨਾਮ ਸਿਆਂ, ਛੋਟੇ ਤੋਂ ਛੋਟਾ ਰੇਟ ਮੁਖਤਿਆਰ ਸਿੰਘ ਦਾ 15,000 ਆ। ਮੈਂ ਕਿਹਾ, ਯਾਰ, ਮੈਂ ਹੁਣ ਇਹ ਮੂੰਹੋਂ ਗੱਲ ਕੱਢਦਾ ਬੜਾ ਭੈੜਾ ਜਿਹਾ ਲੱਗਦਾ, ਵਾਕਿਆ ਠੀਕ ਆਂਦਾ ਜੀ, ਮੇਰੀ ਸਹੁੰ ਖਵਾ ਲਓ ਜਿੱਥੇ ਮਰਜ਼ੀ। ਇਹ ਹਾਲਾਤ ਬਣ ਗਏ ਇੱਥੇ, ਸਾਨੂੰ ਚਾਅ ਚੜ੍ਹਿਆ ਇੱਥੇ। ਆ ਸਾਰਿਆਂ ਨੇ ਆ ਝੋਨਾ ਬੀਜਣਾ, ਬੀਜਣਾ ਕਿ ਨਹੀਂ ਬੀਜਣਾ? ਕਈਆਂ ਨੇ ਬੀਜਣਾ, ਕਈਆਂ ਨੇ ਲਾਉਣਾ। ਸਾਡੀ ਜ਼ਿੰਦਗੀ ਜਿਹੜੀ ਝੋਨੇ ਦੇ ਆਲੇ ਦੁਆਲੇ ਘੁੰਮਦੀ, ਉਹਦੇ ਤੇ ਹੀ ਵਿਆਹ, ਆਪਣੀਆਂ ਸ਼ਾਦੀਆਂ, ਆਪਣੇ ਕੰਮ ਕਰਨੇ ਆ। ਆਪਾਂ ਇੱਥੇ ਬੈਠੇ ਆਂ। ਛੋਟੀ ਜਿਹੀ ਗੱਲ ਆ, ਨਵੀਂ ਗੱਲ ਕਰਨ ਲੱਗਾ। ਦਰਸ਼ਨ ਸਿੰਘ ਈਸੇਪੁਰ ਆ, ਸੁਣ ਲੈ ਪੁਲਿਸ, ਉਹਦੇ ਤੇ ਇੱਕ ਝੂਠਾ ਕੇਸ ਪੈ ਗਿਆ ਵੀ ਇਹਨੇ ਸੱਪ ਸੁੱਟ ਦਿੱਤਾ ਵਾ। ਇੱਥੇ ਇੰਦਰਾ ਗਾਂਧੀ ਆਈ, ਖਾਲਸਾ ਕਾਲਜ ਇਕੱਠ ਹੋਇਆ। ਬੜੇ ਚਿਰ ਦੀ ਗੱਲ, ਬੜੇ ਚਿਰ ਦੀ।
ਪੁਰਾਣੀ ਗੱਲ ਹੈ।
ਉਹ ਜਦੋਂ ਕੋਈ ਜਥੇਦਾਰਾਂ ਨੇ ਮੋਰਚਾ ਲਾਉਣਾ ਤੇ ਉਦੋਂ ਪੁਲਿਸ ਨੇ ਕੱਢ ਲੈਣਾ ਵੀ ਇਹਦੇ ਤੇ ਸੱਪ ਸੁੱਟਣ ਦਾ ਕੇਸ ਆ। ਕੱਲ੍ਹ ਮੈਨੂੰ ਡੀਐਸਪੀ ਕਹਿੰਦੇ, ਸਤਨਾਮ ਸਿਆਂ, ਤੇਰੇ ਤੇ ਕੇਸ ਆ, ਮੈਨੂੰ ਡਰਾਇਆ। ਮੈਂ ਜੇਲ੍ਹ ਜਾਣਾ ਪਊ, ਚਲੇ ਜਾਵਾਂਗੇ ਅਸੀਂ। 19 19 ਦਾ 119/2019 ਪਰਚਾ। ਤੁਹਾਨੂੰ ਯਾਦ ਹੈ ਅਸੀਂ ਕਿਹੜੇ ਕੰਮ ਗਏ ਸਾਂ? ਉੱਥੇ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਜਾਣਾ ਸੀਗਾ। ਸੁਣ ਲਓ ਪੁਲਿਸ ਵਾਲਿਓ, ਪਰਚੇ ਦੀਆਂ ਗੱਲਾਂ ਕਰਦੇ ਜੇ। ਉੱਥੇ ਹੀ ਕਨਵੈਨਸ਼ਨ ਰੱਖੀ ਸੀ। ਇੱਕ ਬਹੁਤ ਸ਼ੈਤਾਨ ਇੱਥੇ ਹੋਇਆ ਵਾ, ਜਿਹਨੇ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰ ਲਏ, 300 ਏਕੜ। ਲੋਕ ਵਾਹੁੰਦੇ ਸੀ, ਉਹਦੇ ਵਿੱਚ ਬਹੁਤੇ ਗਰੀਬ ਗੁਰਬੇ ਸੀਗੇ। ਅਸੀਂ ਉੱਥੇ ਕਨਵੈਨਸ਼ਨ ਕਰਨ ਗਏ ਵੀ ਦਬਾਅ ਪਾਈਏ ਵੀ ਇਹਨਾਂ ਦੀਆਂ ਜ਼ਮੀਨਾਂ ਵਾ, ਇਹ ਕਿਉਂ ਜਿਹੜਾ ਪੁਲਿਸ ਦਖਲ ਦਿੰਦੀ ਹੈ। ਸਾਡੇ ਤੇ ਮੁਕੱਦਮੇ ਕਰਤੇ।
ਉਦੋਂ ਦਾ ਸਾਨੂੰ ਕੋਇਆ ਨਹੀਂ। ਅੱਜ ਹੌਲੀ ਜਿਹੀ ਆਂਹਦੇ, ਅਸੀਂ ਫੜ ਤੇ ਲੈਨੇ ਬੰਦੇ, ਪਰ ਰੁਕਾਵਟ ਆ ਵਿੱਚ, ਇਸ ਮੁਕੱਦਮੇ ਦੀ ਰੁਕਾਵਟ ਆ। ਆਏ ਸਾਨੂੰ ਜਿਹੜੇ ਭੱਜੋ, ਰੁਕਾਵਟ ਦੂਰ ਕਰੋ, ਉਹਨਾਂ ਗੁਰਦਿਆਂ ਨੂੰ ਫੜੋ। ਇਹ ਉਹਦਾ ਜੱਗੇ ਦਾ ਵੀ ਆ। ਮੈਂ 6-7 ਸਾਲ ਤੇ ਪੁੱਛਿਆ ਨਹੀਂ ਕਿਸੇ ਨੇ। ਇਹ ਗੱਲਾਂ ਸਮਝਣ ਵਾਲੀਆਂ ਜੇ, ਮੈਂ ਤੁਹਾਨੂੰ ਇਸ਼ਾਰੇ ਨਾਲ। ਪੁਲਿਸ ਵਾਲਿਓ, ਅਸੀਂ ਇਹ ਸਭ ਗੱਲਾਂ ਲੰਘ ਗਏ ਆ, ਪੱਤਲ ਤਾਰ ਕਰ ਗਏ ਆ। ਚੁੱਪ ਕਰਕੇ ਉਹਨਾਂ ਗੁਰਗਿਆਂ ਨੂੰ ਫੜੋ। ਸਾਡੀ ਇਹ ਆ, ਆਹ ਕੁੜੀ ਦਾ ਨਵਾਂ ਵਾਕਿਆ, ਰਾਤੋਂ ਦਿਨ ਨਹੀਂ ਚੜ੍ਹਨਾ ਚਾਹੀਦਾ। ਉਹੋ ਹੀ ਬੰਦੇ, ਉਹੋ ਹੀ ਬੰਦੇ, ਉਹੋ ਹੀ ਬੰਦੇ। ਉਹਨਾਂ ਨੂੰ ਡਰ ਡੁੱਕਰ ਹੀ ਕੋਈ ਨਹੀਂ, ਕੋਈ ਡਰ ਡੁੱਕਰ ਨਹੀਂਗਾ। ਕੁੜੀ ਨੂੰ ਚੁੱਕ ਕੇ ਬਲੈਰੋ ਨੂੰ ਬਹਾ ਕੇ ਉੱਥੇ ਲੈ ਬਦਚਲਣ ਵੀ ਕੀਤਾ। ਧੰਨ ਹੈ ਇਹ ਕੁੜੀ ਜਿਹੜੀ ਹੌਸਲੇ 'ਚ ਰਹੀ ਆ। ਸੋ ਇਸ ਕਰਕੇ ਡੀਐਸਪੀ ਆਏ ਆ ਅੰਮ੍ਰਿਤਸਰੋਂ, ਘੁੰਗਣੀਆਂ ਨਾ ਪਾਓ ਸਾਡੇ ਮੂੰਹ ਵਿੱਚ। ਇੱਥੇ ਆਣ ਕੇ ਕਹੋ, ਉਹ ਦੋਸ਼ੀ ਨੇ, ਅਜੇ ਸਿੱਟ ਬਣਾਉਣੀ, ਦੋਸ਼ੀ ਸਿੱਧ ਕਰਨੇ ਹੈ। ਤਮਾਸ਼ੇ ਵਾਲੀ ਗੱਲ ਕਿਉਂ ਜੀ? ਕੋਈ ਦੋਸ਼ੀ ਸਿੱਧ ਕਰਨ ਵਾਲੀ ਗੱਲ ਹੈਗੀ ਆ? ਕੋਈ ਗੱਲ ਨਹੀਂ, ਦੋਸ਼ੀਆਂ ਨੂੰ ਫੜੋ, ਇਹਦੇ ਤੇ ਸਿੱਟ ਘੁਮਾ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਹੱਦ ਹੋ ਗਈ ਯਾਰ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਸਾਨੂੰ ਐਉਂ ਸਮਝਦੇ ਆ ਵੀ ਇਹ ਕੋਈ ਠੁੰਮਣਾ ਠਮਾਣਾ ਜਿਹਾ ਹੀ ਆ। ਸਮਝੇ ਨੌਜਵਾਨੋ, ਇਹਦੇ ਉੱਤੇ ਕਿਹੜੀ ਇਨਕੁਆਇਰੀ ਹੋਰ ਕਰਨ ਵਾਲੀ ਆ? ਇਹ ਸਾਨੂੰ ਆਪ ਡੀਐਸਪੀ ਨੇ ਕਿਹਾ ਵੀ ਇਹੋ ਹੀ ਨੇ ਬੰਦੇ ਜੱਗੇ ਨੂੰ ਮਾਰਨ ਵਾਲੇ। ਮੈਂ ਦਰਿਆਫਤ ਕਰ ਰਿਹਾ। ਹੁਣ ਕਦੀ ਜ਼ਬਾਨ ਬਾਹਰ ਕਰਦੇ, ਕਦੀ ਅੰਦਰ ਕਰਦੇ ਆ। ਸੋ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਪੇਸ਼ ਹੋਇਆ, ਦ੍ਰਿੜਤਾ ਵਿਖਾਓ। ਇਹ ਲੜਨ ਵਾਲੀ ਗੱਲ ਹੈ। ਕਿਉਂ ਸਰਪੰਚ ਸਾਹਿਬ, ਇਹ ਕੋਈ ਆਰ ਪਾਰ ਦੀ ਲੜਾਈ ਆ। ਬਸ ਸਾਨੂੰ ਜੀ ਉਹ ਕੱਲ੍ਹ 10 ਵਜੇ ਫਲਾਣੇ ਨੂੰ ਮਿਲਿਓ ਜੀ, ਸਵੇਰੇ ਵੀ ਸਾਨੂੰ ਸੁਨੇਹਾ ਆ ਗਿਆ ਜੀ, ਐਸਐਸਪੀ ਸਾਨੂੰ ਘਰ ਸੱਦਦੇ ਆ, ਸਾਨੂੰ ਸਾਰੀਆਂ ਗੱਲਾਂ ਦਾ ਪਤਾ। ਝਬਾਲ ਸਾਹਿਬ ਬੈਠੇ ਆ। ਕੀ ਦੇ ਕੇ ਤੋਰਿਆ ਤੁਹਾਨੂੰ ਜੀ ਐਸਐਸਪੀ ਨੇ? ਕੁਛ ਨਹੀਂ, ਐਵੇਂ ਗੱਲਾਂ। ਇਹ ਉਹੀ ਐਸਐਸਪੀ ਆ ਜਿਹਨੇ ਕਿਹਾ ਬੰਦੇ ਫੜ ਲਏ ਆ, ਉਹਨਾਂ ਦੀਆਂ ਗ੍ਰਿਫਤਾਰੀਆਂ ਪੈ ਗਈਆਂ ਵਾ।
ਇੰਨਾ ਝੂਠ ਹੈ।
ਮੇਰਾ ਖਿਆਲ ਹੈ ਵੀ ਮੈਂ ਆਪਣੀ 75 ਸਾਲ ਦੀ ਜ਼ਿੰਦਗੀ 'ਚ ਪਹਿਲਾ ਕੇਸ ਵੇਖਿਆ। ਨਹੀਂ ਤੇ ਜੋ ਗ੍ਰਿਫਤਾਰੀਆਂ ਪੈ ਜਾਂਦੀਆਂ, ਲੋਕ ਮੂੰਹ ਬੰਨ੍ਹ ਕੇ ਪਠਾਂ ਚੱਲ ਜਾਂਦੇ, ਲੜਦੇ ਮਰਦੇ ਆ, ਪਰ ਆਂਹਦੇ ਜੀ ਗ੍ਰਿਫਤਾਰੀ ਪੈ ਗਈ ਜੀ, ਗ੍ਰਿਫਤਾਰੀ ਪੈ ਗਈ, ਗ੍ਰਿਫਤਾਰੀ ਪੈ ਗਈ। ਪਤਾ ਨਹੀਂ ਕੀ ਕੋਈ ਅੰਦਰ ਖਾਤੇ ਹੋਇਆ, ਆਂਹਦੇ ਸਾਡੇ ਉੱਤੋਂ ਦੀ ਪਾਣੀ ਲੰਘ ਗਿਆ, ਅਸੀਂ ਇਹਦੇ ਮੁਜਰਮ ਆਂ, ਫੜੋ ਉਹਨਾਂ ਨੂੰ। ਸਾਡਾ ਇੱਕ ਦਿਨ ਲੱਗ ਜੂ, 2 ਦਿਨ ਲੱਗ ਜੂਗਾ।
ਇਹ ਸਿੱਟ ਬਹਾ ਦੇਣੀ ਆ, ਸਿੱਟਾਂ ਕਿੰਨੀਆਂ ਬੈਠੀਆਂ ਆ। ਇਹਨਾਂ ਨੇ ਵੇਖ ਲਿਆ ਸਵਾਦ ਸਿੱਟ ਦਾ। ਜੌਂਸਾਂ ਦੀ ਸਿੱਟ ਬਣੀ ਹੈ। ਉੱਠੋ ਜੌਂਸਾਂ ਵਾਲੇ, ਪਤਾ ਜੇ? ਸਾਲ ਹੋ ਗਿਆ ਸਿੱਟ ਬਣੀ ਆ, ਇੱਕ ਸਾਲ ਹੋ ਗਿਆ ਸਿੱਟ ਬਣੀ ਆ। ਸਿੱਟ ਤੇ ਚਿੱਟ, ਨਾ ਕੋਈ ਗੱਲ ਨਾ ਕੋਈ ਬਾਤ।
ਰਿਪੋਰਟ ਨਹੀਂ ਲਾਈ ਸਿੱਟ ਜੀ, ਇੱਕ ਇੱਕ ਵੀਡੀਓ ਦਿੱਤੀ, ਲਾਈ ਕੋਈ ਨਹੀਂ ਨਾਲ ਵਿੱਚ।
ਮੈਂ ਨਾ ਇਹ ਸਿੱਟ ਹੈ। ਅੱਜ ਦਿਨ ਹੀ, ਕੋਈ ਰਾਤ ਨਹੀਂ, ਕੋਈ ਭੁਲੇਖਾ ਨਹੀਂ। ਚਾਰ ਦੇ ਪਛਾਣ ਲਿਖਾ, ਦੋ ਬੰਦੇ ਨਹੀਂ ਉਹਦੇ ਵੱਲ ਚ ਆਏ। ਉਹ ਤੁਸੀਂ ਪੁੱਛੋ, ਕਿਸੇ ਨੂੰ ਹੱਥ ਨਹੀਂ ਪਾਉਂਦੇ।
ਇਹਨਾਂ ਜ਼ਿੰਮੇਵਾਰੀ ਹੈ ਜੀ ਇਹ।
ਸਾਨੂੰ ਆਣ ਕੇ ਪੁੱਤ ਦਿੰਦੇ ਆ ਵੀ ਤੁਸੀਂ ਆਹ ਕਰ ਲਓ, ਹੁਣ ਤੁਸੀਂ ਸਵੇਰੇ ਉਹ ਕਰ ਲਓ, ਪਰਸੋਂ ਉਹ ਕਰ ਲਓ। ਕੀ ਕਰੀਏ ਦੱਸੋ ਯਾਰ? ਵੀ ਦੱਸੋ ਕਿ ਕੀ ਕਰਨਾ?
ਇੱਥੇ ਸ਼ਹੀਦੀ ਪਾਉਣੀ ਹੈ।
ਫਿਰ ਪੁਲਿਸ ਨੇ ਕੁੜੀ ਚੁਕਾਈ ਆ ਜੀ, ਇਹ ਪੁਲਿਸ ਨੇ ਕੁੜੀ ਚੁਕਾਈ, ਇਹਨਾਂ ਨੂੰ ਖੁੱਲ੍ਹੇ ਛੱਡ ਕੇ ਕੁੱਤੇ।
ਹਾਂ, ਇਹ ਆ ਨਵੀਂ ਗੱਲ ਆ ਗਈ। ਪੁਲਿਸ ਚੁਕਾਉਣ ਵਾਲੀ ਇਸ ਕੁੜੀ ਨੂੰ, ਉਹ ਖੁੱਲ੍ਹੇ ਛੱਡੇ ਸੀ। ਰੋਜ਼ ਕਹਿੰਦੇ ਆ ਵੀ ਇਹ ਬੜੇ ਬਦਮਾਸ਼ ਆਦਮੀ। ਕਹਿੰਦੇ ਵਾਹਿਗੁਰੂ ਵਾਹਿਗੁਰੂ ਕਰੋ, ਬਦਮਾਸ਼ ਨਾ ਆਖੋ। ਹੈ ਇਹਨਾਂ ਨੂੰ ਕੀ ਕਹੀਏ ਦੱਸੋ?
ਇਹ ਥਾਣੇਦਾਰ ਤੇ ਵੀ ਪਰਚਾ ਹੋਵੇ ਇੱਥੋਂ ਦੇ, ਡੀਐਸਪੀ ਤੇ, ਐਸਐਸਪੀ ਤੇ, ਐਸਐਚਓ ਤੇ।
ਇਹ ਕੋਈ ਨਹੀਂ, ਇਹ ਲੜਾਈ ਲੰਬੀ ਲੜਨੀ ਪੈਣੀ।
ਲੰਮੀ ਲੰਮੀ ਜੀ।
ਸੋ ਇਸ ਕਰਕੇ ਸਾਥੀਓ, ਮੈਂ ਤੁਹਾਨੂੰ ਹਕੀਕਤ ਦੱਸੀ, ਗਾਂਹ ਵੀ ਦੱਸਾਂ। ਗਾਂਹ ਵੀ ਉਹਨਾਂ ਨੇ ਛੱਬੀਆਂ ਛੁੱਬੀਆਂ ਜਿਹੜੀਆਂ ਕੀਤੀਆਂ ਨੇ, ਨੰਬਰ 2 ਤੇ ਬੋਲਾਂਗੇ। ਸੋ ਇਸ ਕਰਕੇ ਪ੍ਰਸ਼ਾਦੇ ਵੀ ਆਉਣੇ, ਦ੍ਰਿੜਤਾ ਨਾਲ ਬਹੋ। ਪੁਲਿਸ ਵਾਲੇ ਨੂੰ ਕਹਿੰਦੇ ਭੁੱਖੇ ਨਾ ਮਰਿਓ, ਇੱਥੇ ਆ ਜਾਵੇ ਸਾਡੇ ਕੋਲ ਛੱਕ। ਪਰ ਸਾਨੂੰ ਮੋਮੋ ਛਕਣੀਆਂ ਨਾ ਗੱਲਾਂ ਕਰੋ ਜੀ, 10 ਵਜੇ ਐ ਹੋ ਜੂਗਾ ਜੀ, 11 ਵਜੇ ਐ ਨੂੰ ਗੱਲ ਕਰੇ ਜੀ। ਸਪਸ਼ਟ ਬੋਲੋ ਇੱਥੇ ਆਣ ਕੇ। ਅਸੀਂ ਕੋਈ ਸਿੱਟ ਨਹੀਂ ਮੰਨਦੇ। ਦੱਸੋ, ਸਿੱਟ ਨੇ ਕੋਈ ਫੈਸਲਾ ਪੰਜਾਬ 'ਚ, ਹਿੰਦੁਸਤਾਨ 'ਚ ਕੀਤਾ ਵਾ? ਮੈਂ ਨਹੀਂ ਵੇਖਿਆ ਕਿ ਸਿੱਟ ਨੇ ਫੈਸਲਾ ਕੀਤਾ। ਇਹ ਸਿੱਟ ਬਣਾਉਣ ਵਾਲਾ ਕੇਸ ਹੀ ਨਹੀਂਗਾ। ਦਿਨ ਦੀਵੀਂ ਪਤਾ ਮਾਰਨ ਵਾਲੇ ਆ, ਕਰਨ ਵਾਲੇ ਆ, ਕੁੜੀ ਭਜਾਉਣ ਵਾਲੇ ਆ, ਆਹ ਕੁੜੀ ਸਾਹਮਣੇ ਖੜੋ। ਸੋ ਇਸ ਕਰਕੇ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਤਕੜੇ ਹੋ ਕੇ ਗੱਜ ਕੇ ਫਤਿਹ ਇਸ ਤਰ੍ਹਾਂ ਦੀ ਬੁਲਾਓ ਕਿ ਪਤਾ ਲੱਗ ਜਾਏ। ਵਾਹਿਗੁਰੂ ਜੀ ਕਾ ਖਾਲਸਾ। ਚੰਗਾ ਜੀ।